ਦੋਸਤੋ, ਫਟਾਫਟ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਕਿਉਂ ਇੰਨੀ ਠੰਡ ਵਿੱਚ ਇਹ ਬੰਦਾ ਲਾਈ ਬੈਠਾ ਧਰਨਾ, ਦੇਖਦੇ ਹਾਂ ਪੂਰੀ ਅੱਜ ਦੀ ਇਹ ਵੀਡੀਓ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਜੀ ਵੱਡੇ ਭਾਈ, ਇੱਕ ਤਾਂ ਤੇਰਾ ਧੰਨਵਾਦ ਬਾਈ ਬਹੁਤ ਬਹੁਤ, ਤੇਰੇ ਬੱਚਿਆਂ ਨੂੰ ਬਾਬਾ ਨਾਨਕ ਤੰਦਰੁਸਤੀ ਬਖਸ਼ੇ। ਠੀਕ ਹੈ ਬਾਈ ਜੀ, ਚੱਠੇ ਵਾਲਾ ਮੇਰਾ ਪਿੰਡ ਆ, ਗੁਰਜੰਟ ਸਿੰਘ ਮੇਰਾ ਨਾਮ, ਪਚਾਨਵੇਂ ਇੱਕ ਸੌ ਸਤੱਤਰ ਤੇਰਾਂ ਜ਼ੀਰੋ ਬਹੱਤਰ ਮੇਰਾ ਫੋਨ ਨੰਬਰ। ਚੱਠੇ ਵਾਲੇ ਪਿੰਡ ਦਾ ਬਾਈ ਜੀ ਇੱਕ ਡੀਪੂ ਹੋਲਡਰ ਸੀ ਗੋਰਾ ਸਿੰਘ, ਗਰੀਬਾਂ ਨੂੰ ਰਾਸ਼ਨ ਆਉਂਦਾ ਸੀ। ਇਹ ਬਾਈ ਜੀ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨਾ ਯੋਜਨਾ, ਸੈਂਟਰ ਦੀਆਂ ਸਕੀਮਾਂ ਗਰੀਬਾਂ ਵਾਸਤੇ। ਉਹਦੇ ਚ ਬਾਈ ਲੀਵੀ ਖੰਡ, ਛੋਲੇ, ਮੂੰਗੀ, ਮਾਂਹ ਦੀ ਦਾਲ, ਆਟੇ ਦੀਆਂ ਥੈਲੀਆਂ, ਪ੍ਰਧਾਨ ਮੰਤਰੀ ਬ੍ਰਾਂਡ ਯੋਜਨਾ, ਚੌਲ, ਹੋਰ ਬਹੁਤ ਬਹੁਤ। ਇੱਕ ਇਹਨਾਂ ਦਾ ਬਾਈ ਜੀ ਨਾ ਮਿੱਤਲ ਮੌਲ ਕੋਲੇ ਦਫ਼ਤਰ ਆ ਪਨਸਪ ਦਾ, ਉੱਥੇ ਲੁਕੋ ਜਾ ਰੱਖਿਆ, ਉਹ ਐਂ ਲੱਗਦਾ ਜਿਵੇਂ ਕਿਸੇ ਦੀ ਕੋਠੀ ਹੁੰਦੀ ਆ।
ਹੂੰ।
ਉਹ ਸਪੈਦੇ ਜਿਹੇ ਲਾ ਰੱਖੋ, ਮਾੜੇ ਬੰਦੇ ਨੂੰ ਦਫ਼ਤਰ ਨਹੀਂ ਆਉਂਦਾ। ਉੱਥੇ ਰਾਸ਼ਨ ਆਉਂਦਾ ਸੀਗਾ, ਉੱਥੋਂ ਰਾਸ਼ਨ ਗੱਡੀਆਂ ਭਰ ਭਰ ਆਉਂਦੀਆਂ ਸੀਗੀਆਂ। ਇਹ ਬਾਈ ਜੀ ਜੋ ਕੁਝ ਬੋਲਾਂਗੇ ਔਨ ਰਿਕਾਰਡ ਬੋਲਾਂਗੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਆਪਣੇ ਕੋਲ ਸਬੂਤ ਆ। ਇਹ ਬਾਈ ਜੀ ਕੀ ਹੋਇਆ ਨਾ, ਜਦੋਂ ਆਰਟੀਆਈ ਪਾਤੀਆਂ ਇਹਨਾਂ ਦੀ ਡੀ ਇੱਕ ਗਗਨ ਸ਼ਰਮਾ ਏਐਫਐਸਓ ਆ ਤਲਵੰਡੀ, ਇਹ ਸ਼ਾਤਰ ਦਿਮਾਗ ਦੇ ਲੋਕ ਹੁੰਦੇ ਆ, ਤੇਜ਼ ਤਰਾਸ। ਜਦੋਂ ਆਰਟੀਆਈ ਬਾਈ ਜੀ ਪੈ ਜਾਂਦੀ ਹੈ ਨਾ, ਉਹਨੂੰ ਇਹ ਬਹੁਤ ਕਰੋੜ ਰੱਖਦੇ ਆ ਅੰਦਰ ਉਹ ਬੰਦੇ ਨਾਲ, ਇਹ ਉਹਨੂੰ ਇਹ ਬਿਹੋਰ ਕੇ ਲੱਗਦਾ ਉਹ ਬੰਦਾ ਦਾ ਉਹਨੂੰ ਜਿਹੜਾ ਆਰਟੀਆਈ ਪਾਉਂਦਾ ਨਾ। ਇਹ ਬਾਈ ਜੀ ਇਹਨਾਂ ਦੀ ਇੱਕ ਸੋਚ ਆ ਵੀ ਸੈਂਟਰ 'ਚੋਂ ਸਮਾਨ ਆਵੇ ਤੇ ਖਾਣਾ ਇਹਨਾਂ ਨੇ ਹੋਵੇ ਤੇ ਗਰੀਬ ਲੋਕ ਬੋਲਣ ਨਾ, ਨਜ਼ਾਰੇ ਨਾ ਲੈਣੇ ਹੋਣ ਤੇ ਪੁੱਠਾ ਬੋਲਣਾ ਹੋਵੇ ਲੋਕਾਂ ਨੂੰ। ਅੱਜ ਤੱਕ ਪੁੱਠਾ, ਬਹੁਤ ਪੁੱਠਾ ਸਿੱਧਾ ਬੋਲਦੇ ਆ ਬਈ ਇਹ। ਇਹ ਵੱਡੇ ਭਾਈ ਡਾਕਟਰ ਰਵਿੰਦਰ ਕੌਰ ਸੀ ਡੀਐਫਐਸਸੀ ਤੇ ਡਾਕਟਰ ਰੂਪ੍ਰੀਤ ਕੌਰ ਸੀ। ਉਹ ਬਾਈ ਜੀ ਚੌਵੀ ਚਾਰ ਦੋ ਹਜ਼ਾਰ ਚੌਵੀ ਨੂੰ ਸਾਢੇ ਚਾਰ ਵਜੇ ਉਨੱਤੀ ਇੱਕ ਦੋ ਹਜ਼ਾਰ ਅਠਾਰਾਂ ਦਾ ਮੈਂ ਆਰਟੀਆਈ ਡਾਇਰੀ ਨੰਬਰ ਲੈਣ ਵਗ ਗਿਆ। ਮੈਨੂੰ ਸਰਕਾਰੀ ਦਫ਼ਤਰ 'ਚ ਬਾਹਰ ਕੱਢਤਾ, ਰਿਕਾਰਡਿੰਗ ਆ ਮੇਰੇ ਕੋਲ ਸਾਰੀ।
ਕਿਸ ਕਾਰਨ?
ਵੀ ਹਾਂ ਬਸ ਵੀ ਕਿਉਂ ਅੱਗ ਲੱਗਦੀ ਹੈ ਨਾ, ਆਰਟੀਆਈ ਪਾਉਂਦਾ ਨਾ ਅੰਦਰ ਅੱਗ ਲੱਗਦੀ ਆ।
ਅੱਛਾ, ਵੀ ਤੁਸੀਂ ਆਰਟੀਆਈ ਪਾਉਂਦੇ ਰਹਿੰਦੇ ਹੋ?
ਹਾਂ, ਮੈਂ ਬਾਈ ਕੋਈ ਸ਼ਿਕਾਇਤ ਕਰਤਾ ਬੰਦਾ ਨਹੀਂ, ਮੈਂ ਤਾਂ ਆਰਟੀਆਈ ਤੋਂ ਤੇਰਾਂ ਚ ਪਾਈ, ਤਿੰਨ ਸਾਲ ਤਾਂ ਮੈਨੂੰ ਬਦਲਾ ਲਿਆ ਇਹਨਾਂ ਨੇ, ਇੱਧਰ ਵਗ ਜਾ, ਉੱਧਰ ਵਗ ਜਾ, ਇੱਧਰ ਵਗ ਜਾ।
ਅੱਛਾ।
ਉੱਥੇ ਮੈਡਮ ਆਇਆ, ਇੱਕ ਮੈਡਮ ਚੰਗੀ ਹੈ ਨਾ ਰਵਿੰਦਰ ਕੌਰ, ਪਨਸਪ ਚ ਬਹਿੰਦੀ ਆ, ਮਿੱਤਲ ਮੌਲ ਗੋਨਿਆਣਾ ਰੋਡ ਤੇ ਨਹੀਂ ਬਾਈ ਤਿੰਨ ਕੁੜੀ ਕੋਲ, ਉਹ ਚੰਗੀ ਆ। ਦੋ ਤਿੰਨ ਮੈਡਮਾਂ ਹੋਰ ਚੰਗੀਆਂ, ਆਪਾਂ ਨੀ ਝੂਠ ਮਾਰਦੇ, ਸਾਰੇ ਨਹੀਂ ਮਾੜੇ।
ਆ ਸਾਰੇ ਮਾੜੇ ਨਹੀਂ ਹੁੰਦੇ ਬਿਲਕੁਲ।
ਉਹਨਾਂ ਨੇ ਬਾਈ ਜੀ ਕੀਤਾ ਨਾ ਵਿਚਾਰਿਆਂ ਨੇ, ਉਹਨਾਂ ਦੇ ਬੱਚਿਆਂ ਨੂੰ ਬਾਬਾ ਨਾਨਕ ਤੰਦਰੁਸਤੀ ਬਖਸ਼ੇ, ਜੱਜ ਬਣਨ ਆਪਾਂ ਤਾਂ ਕਹਿੰਦੇ ਉਹ। ਉਹਨਾਂ ਨੇ ਸਾਢੇ ਅੱਠ ਵਜੇ ਤੱਕ ਰਾਤ ਨੂੰ ਰਿਕਾਰਡ ਦਿੱਤਾ ਮੈਨੂੰ।
ਹੂੰ।
ਇੱਕ ਮਹਿਲਾ ਔਰਤ ਸਾਢੇ ਅੱਠ ਵਜੇ ਤੱਕ ਬੈਠੀਆਂ ਰਹੀਆਂ ਬਾਈ। ਉਹਨਾਂ ਨੇ ਮੈਨੂੰ ਚਾਲੀ ਪੈਸੇ ਵਿਚਾਰਿਆਂ ਰਿਕਾਰਡ ਦਿੱਤਾ, ਚਾਲੀ ਪੰਤਾਲੀ ਪੈਸੇ। ਨਹੀਂ ਅਗਲੇ ਰਿਕਾਰਡ ਸਿੱਧੀ ਦਿੰਦੇ ਨਹੀਂ ਹੁੰਦੇ। ਉਹ ਕਹਿੰਦੇ ਆ ਵੀ ਆਪਾਂ ਕਿਹੜਾ ਖਾਧਾ ਕੁਛ, ਉਹਨਾਂ ਨੇ ਦੇਤਾ ਬਾਈ।
ਹੂੰ।
ਜੇ ਚੋਰ ਹੁੰਦੇ ਆ ਬਾਈ ਉਹ ਨਾ ਦਿੰਦੇ ਆ, ਉਹਨਾਂ ਨੇ ਦੇਤਾ।
ਹੂੰ। ਹੂੰ।
ਉਹ ਕਹਿੰਦੇ ਆ ਬਾਈ ਜਿਹੜਾ ਕਰੂਗਾ ਭਰੂਗਾ, ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਦੇਤਾ ਬਾਈ। ਬਾਈ ਜੀ ਕੀ ਹੋਇਆ ਨਾ, ਉਹਦੇ ਚ ਡੀਪੂ ਹੋਲਡਰ ਦੇ ਸਾਈਨ ਆ, ਰਸੀਤਾਂ ਉਹਦੇ ਚ ਰਸੀਤਾਂ ਜਿਵੇਂ ਬਾਈ ਜੀ ਚੌਵੀ ਆ, ਉਹਦਾ ਚੌਂਕਾ ਮਾਰ ਕੇ ਚੁਤਾਲੀ ਬਣਾਤਾ। ਆ ਕੋਲੇ ਸਬੂਤ ਆ, ਦੇਖੋ ਮੈਂ ਤੁਹਾਨੂੰ ਇੱਕ ਦਿਖਾਉਣਾ। ਮੈਂ ਆਪਦੇ ਹੱਕ ਤੇ ਸੱਚ ਦੀ ਲੜਾਈ ਲੜਦਾ ਵੀਰੇ।
ਇੱਕ ਨਾ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆ ਵੀ ਭ੍ਰਿਸ਼ਟਾਚਾਰ ਮਾਮਲੇ ਵਿੱਚ ਪਹਿਲੀ ਨਜ਼ਰੇ ਜਾਂਚ ਦੀ ਲੋੜ ਨਹੀਂ, ਦੋ ਫਰਵਰੀ ਦੋ ਹਜ਼ਾਰ ਪੱਚੀ ਦੀ, ਦੋ ਮੈਂਬਰੀ ਮਾਨਯੋਗ ਜਸਟਿਸ ਡਬਲ ਬੈਂਚ ਦੀ, ਵੀ ਸੋਰਸ ਰਿਪੋਰਟ ਬਣ ਜੇ, ਕੋਈ ਇਨਵੈਸਟੀਗੇਸ਼ਨ ਕਰਨ ਦੀ ਲੋੜ ਨਹੀਂ। ਜੇ ਆਪਾਂ ਨੂੰ ਸ਼ੱਕ ਹੁੰਦਾ ਨਾ ਵੀ ਇਹ ਤੇ ਆਰਟੀਆਈ ਪੈ ਗਈ ਫੂਡ ਸਪਲਾਈ ਤੇ ਵੀ ਘਪਲਾ, ਇਹ ਰਿਕਾਰਡ ਨਹੀਂ ਦਿੰਦੇ, ਐਫ ਆਈ ਆਰ ਕੱਟਦੇ, ਮੁਣ ਹੌਲਦਾਰ ਕੱਟਦੇ, ਐਸਪੀ ਰੈਂਕ ਦਾ ਅਫਸਰ ਕੱਟਦੇ। ਕਰਨਾਟਕਾ ਹਾਈ ਕੋਰਟ ਦਾ ਫੈਸਲਾ ਦੋ ਹਜ਼ਾਰ ਪੱਚੀ ਦਾ ਸੁਪਰੀਮ ਕੋਰਟ ਰੱਦ ਕਰਤਾ। ਉਹ ਕਹਿੰਦਾ ਵੀ ਸਹੀ ਆ, ਲੋਕ ਸੇਵਕ ਬੋਲਦੇ ਇਹਨਾਂ ਨੂੰ, ਪੀਆਈਓ ਤੇ ਐਫ ਆਈ ਆਰ ਕੱਟਤੀ ਵੀ ਘਪਲਾ ਹੋਇਆ ਬਾ ਠੀਕ ਆ। ਸੁਪਰੀਮ ਕੋਰਟ ਆ ਜਿਹੜੀ ਭਾਰਤ ਦੀ, ਇੱਕ ਇਹਨਾਂ ਨੇ ਬਾਈ ਜੀ ਸੁਪਰੀਮ ਕੋਰਟ ਮਾਨਯੋਗ ਨੇ ਸੂ ਮੋਟੋ ਲਿਆ ਸੀ ਮਾਰਚ ਦੋ ਹਜ਼ਾਰ ਵੀਹ ਚ ਜਦੋਂ ਕਰੋਨਾ ਆਇਆ। ਸੁਪਰੀਮ ਕੋਰਟ ਨੇ ਇਹ ਕਹਿਤਾ ਵੀ ਜਿੰਨੇ ਗਰਾਊਂਡਾਂ 'ਚ ਕਣਕ ਪਈ ਆ, ਦਾਲਾਂ ਪਈਆਂ, ਵੀ ਵੰਡ ਦਿਓ ਗਰੀਬਾਂ ਨੂੰ, ਭੁੱਖ ਮਰੀ ਨਾ ਹੋਵੇ। ਉਹ ਕਰੋਨਾ ਕੀ ਤਾਂ ਦੋ ਸਾਲ ਚੱਲੇ ਬਈ, ਵੀ ਜਿਹਦੇ ਕੋਲ ਰਾਸ਼ਨ ਕਾਰਡ ਹੈ ਨਾ ਹੈ, ਕੋਈ ਜ਼ਰੂਰੀ ਨਹੀਂ ਹੈਗਾ ਰਾਸ਼ਨ ਕਾਰਡ, ਵੀ ਜਿਹੜੇ ਮਜ਼ਦੂਰ ਆ ਵਿਚਾਰੇ ਭੁੱਖੇ ਨਾ ਪੈਣ। ਇਹਨਾਂ ਨੇ ਬਾਈ ਜੀ ਇੱਕ ਨਾ ਕੈਨੇਡਾ ਦੀ ਮੈਂ ਇੰਟਰਵਿਊ ਸੁਣੀ, ਇੱਕ ਬੱਚੇ ਨੇ ਬ੍ਰੈਡ ਤੇ ਉਹ ਚੋਰੀ ਕਰ ਲਿਆ, ਜੱਜ ਨੇ ਉਹਨੂੰ ਤਲਬ ਕਰ ਲਿਆ। ਉਹਨੇ ਸੱਚ ਉਹ ਜੱਜ ਜੱਜ ਸਾਹਿਬ ਨੇ ਪੁੱਛਿਆ ਵੀ ਕਿਉਂ ਚੋਰੀ ਕੀਤਾ? ਸੋਲਾਂ ਸਾਲ ਦਾ ਬੱਚਾ ਨਾ, ਮੈਨੂੰ ਭੁੱਖ ਲੱਗੀ ਸੀ, ਬ੍ਰੈਡ ਤੇ ਇੱਕ ਇੱਕ ਆਈਟਮ ਹੋਰ ਸੀ, ਉਹਨੇ ਪਨੀਰ ਚੋਰੀ ਕਰ ਲਿਆ। ਤੇ ਜੱਜ ਸਾਹਿਬ ਨੇ ਉਹਨੂੰ ਡਾਲਰ ਇਨਾਮ ਦਿੱਤਾ ਵੀ ਯਾਰ ਭੁੱਖ ਤੋਂ ਵੱਡੀ ਸਜ਼ਾ ਹੀ ਨਹੀਂ ਕੋਈ, ਵੀ ਬੰਦੇ ਨੇ ਭੁੱਖੇ ਮਰਦੇ ਨੇ ਚੋਰੀ ਕਰ ਲਈ, ਵੀ ਉਹ ਵੀ ਨਾ ਚੋਰੀ ਕੀਤਾ ਮਤਲਬ ਭੋਜਨ। ਇੱਕ ਬਾਈ ਜੀ ਰਾਸ਼ਟਰਪਤੀ ਦੀ ਜੱਜਮੈਂਟ ਆ ਵੀ ਔਰਤ ਦਾ ਮਾਣ ਸਨਮਾਨ ਕਰਨਾ ਭਾਰਤ ਦੇ ਇੱਕ ਨਾਗਰਿਕ ਦਾ ਫਰਜ਼ ਬਣਦਾ। ਮੈਂ ਇਹਨਾਂ ਦਾ ਮਾਣ ਸਨਮਾਨ ਕਰਦਾ, ਇਹ ਹਜ਼ਾਰ ਵਾਲਾ ਬਾਹਰ ਕੱਢਦੇ ਆ। ਡਾਕਟਰ ਰਵਿੰਦਰ ਕੌਰ ਆ ਬਾਈ ਜੀ, ਡੀਐਫਐਸਸੀ, ਛੱਬੀ ਛੇ ਦੋ ਹਜ਼ਾਰ ਪੱਚੀ ਨੂੰ ਉਹਦੇ ਕੋਲ ਗਿਆ। ਉਹਨੂੰ ਮੈਂ ਕਿਹਾ ਮੈਡਮ ਕੈਮਰੇ ਲਵਾ ਲਓ, ਐਡਾ ਮਾੜੇ ਸ਼ਬਦ ਬੋਲੇ ਵੀ ਬਾਥਰੂਮ ਹੈ ਕੈਮਰੇ ਲਵਾ ਲਵਾਂ। ਦੇਖੋ ਡਾਕਟਰ ਸ਼ਬਦ ਇਤਿਹਾਸ 'ਚ ਪ੍ਰਮਾਤਮਾ ਦਰਜਾ ਦਿੱਤਾ। ਰਵਿੰਦਰ ਕੌਰ ਨਾਮ ਅਗੇ ਬੈਕਵਰਡ ਏਰੀਏ 'ਚ ਆ ਗਈ। ਮੈਂ ਤਾਂ ਦੇਖੋ ਹੁਣ ਪਟਿਆਲੇ ਬਦਲ ਕੇ ਬਾਗੀ, ਇੰਨੀਆਂ ਸ਼ਿਕਾਇਤਾਂ ਪਈਆਂ, ਡੀਪੂ ਵੀ ਬਹਾਲ ਕਰ ਗਈ। ਜਦੋਂ ਇੱਕ ਬੰਦੇ ਦੇ ਗੰਭੀਰ ਅਪਰਾਧ ਆ ਬਾਈ ਜੀ, ਇਹ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆ ਲਲਿਤਾ ਕੁਮਾਰੀ ਸਟੇਟ ਆਫ ਯੂਪੀ ਦੋ ਹਜ਼ਾਰ ਚੌਦਾਂ। ਇਹ ਬਾਈ ਗੰਭੀਰ ਅਪਰਾਧ ਆ, ਹਫ਼ਤੇ 'ਚ ਇਨਵੈਸਟੀਗੇਸ਼ਨ ਕਰਨੀ ਹੁੰਦਾ ਆਈ ਉਹਨੂੰ। ਇਹ ਬਾਈ ਨਾ ਸੁਪਰੀਮ ਕੋਰਟ ਨੂੰ ਮੰਨਦੇ ਆ, ਨਾ ਇਲਾਹਾਬਾਦ ਹਾਈ ਕੋਰਟ ਨੂੰ ਮੰਨਦੇ ਆ, ਨਾ ਝਾਰਖੰਡ ਹਾਈ ਕੋਰਟ ਨੂੰ ਮੰਨਦੇ ਆ, ਨਾ ਤ੍ਰਿਪੁਰਾ ਹਾਈ ਕੋਰਟ ਨੂੰ ਮੰਨਦੇ ਆ, ਨਾ ਉੱਤਰਾਖੰਡ ਹਾਈ ਕੋਰਟ ਨੂੰ ਮੰਨਦੇ ਆ, ਨਾ ਬੰਬੇ ਹਾਈ ਕੋਰਟ ਨੂੰ ਮੰਨਦੇ ਆ, ਨਾ ਰਾਜਸਥਾਨ ਹਾਈ ਕੋਰਟ ਨੂੰ ਮੰਨਦੇ ਆ। ਪੱਚੀ ਹਾਈ ਕੋਰਟਾਂ ਬਾਈ ਆਪਣੇ ਚੀਫ, ਪੱਚੀ ਹਾਈ ਕੋਰਟ ਦੇ ਚੀਫ ਜਸਟਿਸਾਂ ਜੱਜਮੈਂਟਾਂ ਵੀ ਦਿਖਾਤੇ ਆ, ਮੰਨਦੇ ਨਹੀਂ ਬਈ। ਦੇਖੋ
ਫਿਰ ਆਰਟੀਆਈ ਦਾ ਫਾਇਦਾ ਕੀ ਬਾਈ?
ਫਾਇਦਾ ਬਾਈ ਜੀ ਬਸ ਅਬਦੁਲ ਕਲਾਮ ਬਣਾ ਗਏ ਇਹਨਾਂ ਨੂੰ ਤਾਂ ਬਾਈ ਜ਼ਹਿਰ ਗਾ ਲੱਗਦਾ ਬੰਦਾ ਜਿਹੜਾ ਆਰਟੀਆਈ ਪਾਉਂਦਾ।
ਆਰਟੀਆਈ ਦਾ ਤਾਂ ਹੁਣ ਸੁਣਿਆ ਵੀ ਅ, ਜਵਾਬ ਹੀ ਨਹੀਂ ਦਿੱਤਾ ਜਾਂਦਾ ਜੇ ਕੋਈ ਆਰਟੀਆਈ ਪਾਉਂਦਾ ਤਾਂ ਕਿਸੇ ਮਹਿਕਮੇ ਦੀ।
ਬਾਈ ਜੀ ਦੇਖੋ ਸੁਪਰੀਮ ਕੋਰਟ ਇਹ ਆਰਟੀਆਈ ਦੇ ਇੱਕ ਚਾਰ ਧਾਰਾ ਹੁੰਦਾ ਭ੍ਰਿਸ਼ਟਾਚਾਰ ਵਿਰੁੱਧ। ਮੇਰੇ ਕੋਲ ਸਾਰੀਆਂ ਜੱਜਮੈਂਟਾਂ, ਮੈਂ ਤੁਹਾਨੂੰ ਜੱਜਮੈਂਟ ਹੀ ਬੋਲ ਦੇਣਾ। ਇੱਕ ਜੱਜਮੈਂਟ ਆ Kishan Chand Jain versus Union of India, ਮਾਨਯੋਗ chief justice D Y Chandrachud ਸੀ।
ਹੂੰ।
ਉਹਨਾਂ ਨੇ ਕਿਹਾ ਵੀ ਨੱਬੇ ਪਚਾਨਵੇਂ ਪਰਸੈਂਟ ਦਾ ਆਰਟੀਆਈ ਜਵਾਬ ਦਿਓ। ਪਰ ਇਹ ਬਾਈ ਕਿਹੜਾ ਬਾਈ ਜੀ, ਜੇ ਤਾਂ ਇਹ ਬਰੂਦ ਐਕਟ ਮੰਗੇ ਨਾ ਆਪਾਂ ਇਹਨਾਂ ਤੋਂ, ਜੰਮੂ ਕਸ਼ਮੀਰ ਦਾ ਰਿਕਾਰਡ ਮੰਗੇ, ਫਿਰ ਤਾਂ ਇਹ ਨਾ ਦੇਣ।
ਹੂੰ।
ਇਹ ਬਾਈ ਰਜਿਸਟਰ ਆ, ਗੱਤੇ ਆ, ਕਾਗਜ਼ ਇਹ ਦੇ ਦੇਣ।
ਹੂੰ।
ਇਹ ਬਾਈ ਪਬਲਿਕ ਡਾਕੂਮੈਂਟ ਆ, ਇਹ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਹੈ, ਦੇ ਦੇਣ। ਜੇ ਇਹ ਸੱਚੇ ਰਿਕਾਰਡ ਦੇ ਕੇ ਪਰੇ ਕਰਨ, ਮੈਨੂੰ ਗਰੀਬ ਨੂੰ ਠੰਡ 'ਚ ਕਿਉਂ ਮਾਰਿਆ? ਆ ਬਾਈ ਸਾਢੇ ਨੌ ਪੌਣੇ ਦਸ ਆਉਂਦੇ ਡਿਊਟੀ ਤੇ ਆ, ਹੁਣ ਪੌਣੇ ਦਸ ਕੈਮਰੇ ਲੱਗੇ।
ਹੂੰ।
ਦੇਖੋ, Paramvir Saini versus Baljit Singh and other State of Maharashtra, ਦੋ ਬਾਰਾਂ ਦੋ ਹਜ਼ਾਰ ਵੀਹ ਦੀ ਸੁਪਰੀਮ ਕੋਰਟ ਦੀ ਜੱਜਮੈਂਟ ਆ। ਕੈਮਰੇ ਕਢਾ ਲਓ। ਹੱਕ ਦੇ ਸੱਚ ਖਾਤਰ ਮੈਂ ਬੈਠਾ। ਇਹਨਾਂ ਨੂੰ ਬਈ ਅੱਖਾਂ ਨਾਲ ਮੈਂ ਦੀਨਾ, ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਇਹ ਬੰਦਾ ਅੱਠ ਵਜੇ ਦਾ ਬੈਠਾ ਸੀ, ਪੌਣੇ ਦਸ ਆਉਣਾ। ਮੈਂ ਹਜ਼ਾਰ ਰੁਪਏ ਲਾ ਕੇ ਜਾਣਾ ਰੋਜ਼। ਇਹ ਬਾਈ ਜੀ ਕੀ ਕਰਦੇ ਛਾਤਰ ਦਿਮਾਗ ਦੇ ਲੋਕ, ਚਾਰ ਹਜ਼ਾਰ ਪੰਜ ਹਜ਼ਾਰ ਸੱਪ ਗਿਆ, ਉੱਤੋਂ ਵੀ ਬਣਦੇ ਪੈਸੇ ਇਹਨਾਂ ਨੂੰ। ਇਹ ਬਾਈ ਜੀ ਕਰੇਟਾਂ 'ਚ ਮੇਖਾਂ ਲੱਗਦੀਆਂ ਨੇ, ਗਰਾਊਂਡਾਂ 'ਚ ਕਰੇਟਾਂ ਨਹੀਂ ਹੁੰਦੀਆਂ ਥੱਲੇ ਵੀ ਪਾਣੀ ਨਾ ਪੈ ਜੇ, ਇੱਕ ਤਰਪਾਲਾ ਮੋਮੀ ਕਾਗਜ਼, ਪੈਂਤੀ ਮੇਖਾਂ ਲੱਗਦੀਆਂ ਕਰੇਟ 'ਚ। ਇਹ ਬਾਰਾਂ ਮੇਖਾਂ ਲਾ ਕੇ ਪੈਂਤੀ ਦਾ ਬਿੱਲ ਪਾ ਦਿੰਦੇ ਆ। ਆਪਾਂ ਕਹਿੰਦੇ ਬਾਈ ਯਾਰ ਮੇਰੀ ਪ੍ਰਾਪਰਟੀ ਦੀ ਜਾਂਚ ਹੋ ਜੇ, ਇਹਨਾਂ ਦੀ ਹੋ ਜੇ, ਕਰਜ਼ਾ ਮਾਫ ਹੋ। ਬਾਈ ਜੀ ਦੇਖੋ, ਹੜ੍ਹ ਆਏ ਉੱਥੇ ਆਪਣੇ ਸਾਹਮਣੇ, ਦੇਖੋ ਤਰਨ ਤਾਰਨ ਕਰਨੀ, ਉਹ ਗਰੀਬ ਬੰਦੇ ਵੀਹ ਹਜ਼ਾਰ ਚ ਉਹ ਕਰਦੇ ਆ। ਇਹਨਾਂ ਦਾ ਬਾਈ ਇਹਨਾਂ ਦੀ ਪ੍ਰਾਪਰਟੀ ਦੀ ਸੀਬੀਆਈ ਤੇ ਈਡੀ ਜਾਂਚ ਕਰਦੇ, ਕਰਜ਼ੇ ਮਾਫ ਹੋ ਜੂ। ਮੈਂ ਮੁੱਖ ਮੰਤਰੀ ਨੂੰ ਸ਼ਿਕਾਇਤਾਂ ਪਾਤੀਆਂ, ਪ੍ਰਧਾਨ ਮੰਤਰੀ ਨੂੰ ਪਾਤੀਆਂ, ਇਹਨਾਂ ਦੀ ਐਡੀਸ਼ਨਲ ਡਾਇਰੈਕਟਰ ਅੰਜੂਮਨ ਭਾਸਕਰ, ਉਹ ਮੇਰੀ ਗੱਲ ਨਹੀਂ ਸੁਣਦੀ। ਉੱਥੇ ਸਾਰੇ ਇੱਕ ਫੋਨਾਂ ਤੇ ਗੱਲਾਂ ਚੱਲਦੀਆਂ।
ਬਾਈ ਤੁਹਾਡੀ ਗੱਲ ਕੱਟਦਾ, ਇਹ ਇਹ ਤਾਂ ਵੈਸੇ ਹੀ ਕਹਿੰਦੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਮਾਨਦਾਰਾਂ ਦੀ ਸਰਕਾਰ ਹੈ, ਤੇ ਫਿਰ ਕੋਈ ਕਾਰਵਾਈ ਨਹੀਂ ਕਰਦੇ ਭਗਵੰਤ ਮਾਨ।
ਬਾਈ ਮੁੱਖ ਮੰਤਰੀ ਕੋਲੇ ਦੋ ਤਿੰਨ ਵਾਰੀ ਕੋਠੀ ਗਿਆ ਮੈਂ, ਮੁੱਖ ਮੰਤਰੀ ਨੇ ਮੈਨੂੰ ਮਿਲਣ ਨਹੀਂ ਦਿੱਤਾ, ਮੁੱਖ ਮੰਤਰੀ ਨੂੰ ਮਿਲਣ ਨਹੀਂ ਦਿੱਤਾ। ਆਪਾਂ ਨੂੰ ਮਾੜਾ ਤਾਂ ਇਹ ਨਹੀਂ ਕਹਿ ਸਕਦੇ ਜੇ, ਪਰ ਮੈਂ ਉਹਦੇ ਮੱਥੇ ਨਹੀਂ ਲੱਗਿਆ।
ਹਾਂ
ਕਮਾਂਡੋ ਕਮੂੰਡੋ ਖੜੀ ਆ ਸਿਕਿਉਰਿਟੀ। ਬਾਈ ਦੇਖੋ ਬਾਈ, ਉਹਨੇ ਚੰਗੇ ਕਰਮ ਕੀਤੇ ਸੀ ਨਾ ਮੁੱਖ ਮੰਤਰੀ ਨੇ, ਪਹਿਲਾਂ ਕਲਾਕਾਰ ਸੀ ਉਹ, ਹੁਣ ਪਬਲਿਕ ਨੇ ਬਣਾਇਆ ਨਾ, ਉਹਦੇ ਕਰਮ ਚੰਗੇ ਸੀ।
ਹਾਂ ਹਾਂ
ਮੇਰਾ ਗਰੀਬ ਦਾ ਪੁੰਨ ਖੱਟ ਲੇ, ਜੇ ਮੇਰਾ ਦੁੱਖ ਸੁਣੂਗਾ ਤਾਂ ਮੁੱਖ ਮੰਤਰੀ ਠੀਕ ਆ, ਨਹੀਂ ਬਾਈ ਮੇਰਾ ਪਾਪ ਮਾਰ ਜੂ ਗਰੀਬ ਦਾ। ਗਾਹਾਂ ਨੂੰ ਸਰਕਾਰ ਨਹੀਂ ਉਹਦੇ ਮੁੱਖ ਮੰਤਰੀ ਦੀ, ਜੇ ਮੈਂ ਗਰੀਬ ਦੀ ਹਾਂ ਲੈ ਕੇ, ਗਰੀਬ ਦੀ ਹਾਂ ਤਾਂ ਬੜੀ ਭੈੜੀ ਹੁੰਦੀ ਆ ਬਾਈ।
ਹਾਂ ਬਿਲਕੁਲ। ਨਹੀਂ, ਜਿਵੇਂ ਇਹ ਕਹਿੰਦੇ ਸੀ ਆਮ ਹੈ, ਫਿਰ ਆਮ ਬੰਦਾ ਆਮ ਲੋਕਾਂ ਨੂੰ ਮਿਲਦਾ ਕਿਉਂ ਨਹੀਂ?
ਬਾਈ ਜੀ ਗੱਲ ਇਹ ਆ, ਇੱਕ ਚੱਕਰ ਆ, ਹੋ ਸਕਦਾ ਮੁੱਖ ਮੰਤਰੀ ਕੋਲ ਇਹ ਗੱਲ ਹੀ ਨਾ ਪਹੁੰਚਦੀ ਹੋਵੇ। ਆਪਾਂ ਨੂੰ ਹਜੇ ਤੱਕ ਮੈਂ ਇਹ ਮਾੜਾ ਨਹੀਂ ਕਹਿੰਦਾ, ਕਹੂੰਗਾ ਲਾਜ਼ਮੀ, ਪਰ ਮੈਂ ਕੋਠੀ ਹੁਣ ਜਾਊਂ ਮੁੱਖ ਮੰਤਰੀ ਸਾਹਿਬ ਕੋਲੇ, ਜਦੋਂ ਮਿਲ ਕੇ ਮੈਨੂੰ ਦਿਲ ਦੀ ਦੱਸੂ। ਜਿਹਦਾ ਉਦੋਂ ਨਾ ਸੁਣੀ ਫਿਰ ਤਾਂ ਆਪਾਂ ਉਹਨੂੰ ਮਾੜਾ ਕਹਿ ਰਹੇ ਹਾਂ, ਪਰ ਛੋਟੇ ਮੁਲਾਜ਼ਮਾਂ ਵਾਸਤੇ ਮਾੜਾ ਮੈਂ ਕਹਿਣਾ।
ਹੂੰ।
ਉਹ ਮੈਂ ਛੋਟੇ ਮੁਲਾਜ਼ਮਾਂ ਕੋਲੇ ਗਿਆ ਵੀ ਬਾਈ ਜੀ ਮੈਨੂੰ ਮੁੱਖ ਮੰਤਰੀ ਨਾਲ ਮਿਲਾ ਦਿਓ, ਉਹ ਐਸਡੀ ਨੂੰ ਮਿਲ ਲਾ, ਤੇ ਬਾਈ ਮੈਂ ਕੋਠੀ ਵਗ ਜਾਣਾ, ਪੈਸੇ ਵੀ ਲੱਗਦੇ ਆ, ਢਾਈ ਵਜੇ ਉੱਠਦਾ, ਖਰਚੇ ਮੇਰੇ ਹੀ ਬੱਚੇ ਆ ਬਾਈ ਯਾਰ, ਇਹ ਆਪਦੇ ਬੱਚਿਆਂ ਤੱਕ ਸੀਮਤ ਆ। ਸੁਪਰੀਮ ਕੋਰਟ ਨੇ ਇਹ ਕਿਹਾ ਵੀ ਇਹ ਲੋਕ ਸੇਵਕ ਆ, ਲੋਕਾਂ ਦੇ ਸੇਵਕ ਆ। ਆਹ ਦੇਖੋ, ਆਪਾਂ ਤੁਹਾਨੂੰ ਚੀਜ਼ ਦਿਖਾਉਣੇ ਆ, ਆਹ ਦੇਖੋ, ਇਹ ਅੱਧ ਆ ਦੇਖੋ, ਆਹ ਦੇਖੋ, ਸੁਪਰੀਮ ਕੋਰਟ ਕੇ chief justice B R Gavai, ਹੁਣ ਰਿਟਾਇਰ ਹੋ ਗਏ ਸੂਰਿਆ, ਨੇ ਕਹਾ ਕਿ ਜੇ ਕੁਰਸੀ ਜਨਤਾ ਦੀ ਸੇਵਾ ਲਈ ਹੈ, ਨਾ ਕਿ ਘਮੰਡ ਲਈ ਹੈ। ਕੁਰਸੀ ਅਗਰ ਸਿਰ ਚੜ੍ਹ ਬੋਲਣ ਲੱਗ ਜੇ ਤਾਂ ਇਹ ਬਲਕਿ ਪਾਪ ਦੀ ਕੁਰਸੀ ਬਣ ਜਾਂਦੀ ਹੈ। ਇੱਕ ਲਾਸਟ ਪੁਆਇੰਟ ਚੀਫ ਜਸਟਿਸ ਸਾਹਿਬ ਨੇ ਲਿਖਿਆ ਵੀ ਚੀਫ ਜਸਟਿਸ ਨੇ ਅੱਗੇ ਕਹਾ ਕਿ ਬਾਤ ਸਿਰਫ ਪ੍ਰਸ਼ਾਸਨਿਕ ਅਧਿਕਾਰੀਆਂ ਕੇ ਲਈ ਨਹੀਂ, ਪਰ ਬਲਕਿ ਨਿਆਂ ਧਿਰੋਂ ਪਰ ਵੀ ਲਾਗੂ ਹੈ, ਵੀ ਜੱਜਾਂ, ਮਾਣਯੋਗ ਜੱਜਾਂ ਵਾਸਤੇ ਵੀ ਲਾਗੂ ਹੈ ਮੇਰੀ ਜੱਜਮੈਂਟ ਜਿਹੜੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਆ, ਚੀਫ ਜਸਟਿਸ ਆ, ਉਹ ਬਾਈ ਇਹ ਗੱਲ ਕਹਿੰਦੇ ਆ ਵੀ ਲੋਕ ਸੇਵਕਾਂ, ਲੋਕਾਂ ਦਾ ਦੁੱਖ ਸੁਣੋ ਬਾਈ, ਲੋਕਾਂ ਨੂੰ ਸਲਫਾਸ ਦੀਆਂ ਗੋਲੀਆਂ ਨਾ ਲਿਆ ਕੇ ਰੱਖੋ, ਵੀ ਲੋਕਾਂ ਨੂੰ ਖੁਸ਼ੀ ਕਰਨ ਵਾਸਤੇ ਮਜਬੂਰ ਨਾ ਕਰੋ। ਬਾਬ ਆ ਦੇਖੋ ਬਾਈ ਜੀ, ਹੋਰ ਦੇਖੋ, ਦਸਵੀਂ ਫੇਲ ਆ ਬੰਦਾ, ਲੈ ਦੱਸ ਕੀ ਕਰਾਂਗੇ। ਆ ਦੇਖੋ, ਆ ਔਨ ਰਿਕਾਰਡ ਆ ਸਾਰੇ ਨਾਲ। ਹੋਰ ਦੇਖੋ
ਇਹ ਬਾਈ, ਜਿਵੇਂ ਕਹਿੰਦੇ ਆ ਸ- ਰਿਸ਼ਵਤ ਬੰਦ ਹੋ ਗਈ, ਘਪਲੇ ਬੰਦ ਹੋ ਗਏ, ਤੁਹਾਨੂੰ ਲੱਗਦਾ ਵੀ ਬੰਦ ਹੋ ਗਏ ਰਿਸ਼ਵਤ?
ਬਾਈ ਜੀ, ਆਪਾਂ ਤਾਂ ਕਹਿੰਦੇ ਵੀ ਸੀਬੀਆਈ ਤੇ ਈਡੀ ਜਾਂਚ ਕਰੇ ਘਰ ਜਾ ਨਾ, ਮੇਰਾ ਤਾਂ ਹਜੇ ਪੂਰਾ ਮੰਨਣਾ ਨਹੀਂ ਹੈਗਾ।
ਸੁ ਨਹੀਂ, ਤੁਹਾਡਾ ਮੰਨਣਾ ਹੈ ਵੀ ਰਿਸ਼ਵਤ ਬੰਦ ਹੋ ਗਈ?
ਵੀਹ ਕੁ ਪੈਸੇ ਹੋਈ ਉਹ ਬੰਦ, ਬਾਹਲੀ ਤਾਂ ਨਹੀਂ ਹੋਈ। ਪਰ ਇੱਕ ਚੱਕਰ ਆ ਬਾਈ ਜੀ, ਮੁੱਖ ਮੰਤਰੀ ਖੁਦ ਨਿਗਾਹ ਮਾਰੇ ਨਾ, ਕੈਮਰੇ ਲਵਾ ਲਏ ਬਾਈ ਜੀ। ਮੰਨ ਲਾ ਇੱਥੇ ਦੋ ਤਿੰਨ ਲੱਖ ਦਾ ਕੈਮਰਾ ਲਵਾਤਾ, ਉਹ ਕੈਮਰੇ ਦੀ ਸਾਰੀ ਵੀਡੀਓ, ਤੇਈ ਜ਼ਿਲ੍ਹੇ ਆ, ਤੇਈ ਸੈਕਟਰੀਏਟਾਂ 'ਚ ਕੈਮਰੇ ਲਵਾ ਲਏ, ਉਹਦਾ ਨੈਟਵਰਕ ਆਪਦੀ ਕੋਠੀ ਰੱਖੇ ਮੁੱਖ ਮੰਤਰੀ, ਬਹਿ ਕੇ ਦੇਖੇ ਜੋ ਵੱਡੇ ਲੋਕ ਦਿੰਦੇ ਆ। ਆਹ ਦੇਖੋ, ਇਹ ਆਹ ਦੇਖੋ ਵੀ ਖੁਰਾਕ ਯੋਜਨਾ 'ਚ ਮਿਲਦੇ ਰਹਿਣਗੇ ਪੋਸ਼ਟਿਕ ਚੌਲ ਦੋ ਹਜ਼ਾਰ ਅਠਾਈ ਤੱਕ। ਆਹ ਦੇਖੋ, ਸਤਾਰਾਂ ਸਤਾਰਾਂ ਪੁਆਇੰਟ ਜ਼ੀਰੋ ਬਿਆਸੀ ਕਰੋੜ ਰੁਪਏ ਮਨਜ਼ੂਰੀ ਦਿੱਤੀ। ਕੇਂਦਰ ਨਹੀਂ ਮਾੜਾ, ਕੇਂਦਰ ਤੋਂ ਸਕੀਮਾਂ ਆਉਂਦੀਆਂ, ਜਾਂ ਤਾਂ ਕੇਂਦਰ ਨਿਗਾਹ ਨਹੀਂ ਰੱਖਦਾ ਜਾਂ ਬਾਈ ਮੁੱਖ ਮੰਤਰੀ ਦੀ ਗੌਰ ਨਹੀਂ।
ਨਹੀਂ ਬਾਈ, ਪਹਿਲਾਂ ਜਿਵੇਂ ਰਾਸ਼ਨ ਦੇ ਵਿੱਚ ਖੰਡ ਵੀ ਮਿਲਦੀ ਸੀ, ਛੋਲੇ ਮਿਲਦੇ ਸੀ, ਮਿੱਟੀ ਦਾ ਤੇਲ ਮਿਲਦਾ ਸੀ, ਤੇ ਹੁਣ ਕੱਲੀ ਕਣਕ ਹੀ ਆਉਂਦੀ ਹੈ।
ਹੁਣ ਵੀ ਆਉਂਦਾ ਸਾਰਾ ਕੁਝ, ਹੁਣ ਵੀ ਆਉਂਦਾ ਔਨ ਰਿਕਾਰਡ ਆ ਬਾਈ ਜੀ। ਕਣਕ ਤਾਂ ਆਉਂਦੀ ਆ ਬਾਈ ਜੀ, ਇਹ ਜਦੋਂ ਕਿਸੇ ਨੂੰ ਸਮਝ ਹੀ ਨਹੀਂ। ਪਹਿਲਾਂ ਤਾਂ ਬਾਈ ਜੀ ਮਿੱਤਲ ਮੌਲ ਦਾ ਦਫ਼ਤਰ ਨਹੀਂ ਸੀ ਆਉਂਦਾ ਮਾੜੇ ਬੰਦੇ ਨੂੰ। ਮੈਂ ਸਹੁੰ ਖਾ ਕੇ ਕਹਿਣਾ, ਸੁਬਾਹ ਦਾ ਟਾਈਮ ਆ, ਅੱਜ ਤਰੀਕ ਹੈਗੀ ਆ ਬਾਈ ਨੌ ਵਜੇ ਆ, ਤਰੀਕ ਹੈਗੀ ਆ ਮੰਨ ਲਓ ਤੇਈ ਤਰੀਕ ਆ, ਅੱਜ ਦਸ ਕੁ ਵਜੇ, ਸੱਤ ਸਾਢੇ ਦਸ, ਤੇਈ ਤਰੀਕ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਮੈਨੂੰ ਬਾਈ ਤਿੰਨ ਸਾਲਾਂ ਬਾਅਦ, ਚਾਰ ਸਾਲ ਬਾਅਦ ਪਤਾ ਲੱਗਿਆ ਮਿੱਤਲ ਮੌਲ ਕੋਲੇ ਦਫ਼ਤਰ ਆ। ਮੈਨੂੰ ਵੀ ਨਹੀਂ ਪਤਾ ਲੱਗਿਆ, ਮੈਂ ਨਹੀਂ ਝੂਠ ਬਾਈ। ਇਹ ਲੋਕ ਕਿਉਂ ਦੱਸਣਗੇ ਇਹਨਾਂ ਨੇ ਜਿਹੜਾ ਅਰਬਾਂ ਦਾ ਘਪਲਾ ਕੀਤਾ?
ਹੂੰ।
ਠੀਕ ਆ, ਸੀਬੀਆਈ ਬਾਈ ਧਰਤੀ 'ਚ ਵੜੇ ਪੱਚੀ ਤੀਹ ਫੁੱਟ ਥੱਲੇ। ਕਰੋਨਾ 'ਚ ਬਥੇਰਾ ਸਮਾਨ ਆਇਆ ਬਾਈ, ਮਾਸਕ ਆਇਆ, ਬੜਾ ਸਮਾਨ ਆਇਆ ਇਹਨਾਂ ਨੂੰ। ਫਿਰ ਐਲੀਗੇਸ਼ਨ ਲਾ ਆਉਂਦੇ ਆ, ਮਾੜੇ ਐਲੀ ਬੰਦੇ ਦੀ ਬਦਨਾਮੀ ਕਰਦੇ ਆ, ਪੂਰਾ ਆਪਦੀ ਪਾਵਰ ਪੂਰੀ ਵਰਤਦੇ ਆ ਇਹ। ਐਡੇ ਮਾੜੇ ਐਲੀ ਸੋਲਾਂ ਫੀਮੇਲ ਆ, ਉਹਨਾਂ ਨੇ ਬਾਈ ਬਾਰਾਂ ਤਿੰਨ ਪੱਚੀ ਨੂੰ ਮੇਰੇ ਤੇ ਐਲੀਗੇਸ਼ਨ ਲਾਤੇ, ਐਲੀਗੇਸ਼ਨ ਲਾਤੇ, ਥੱਲੇ ਉਤਾਰੇ ਭੇਜੇ ਨਹੀਂ। ਇੱਕ ਇੱਥੇ ਡੀਸੀ ਦਫ਼ਤਰ ਦੇਤੀ, ਐਸਐਸਪੀ ਮੈਡਮ ਨੂੰ ਦੇਤੀ। ਵੀ ਉਦੋਂ ਬਾਅਦ ਮੈਨੂੰ ਪਤਾ ਲੱਗਿਆ, ਉਹ ਮੈਂ ਕਾਪੀ ਕਢਾਈ ਵੀ ਨਾ ਸਾਡਾ ਗੁਪਤ ਰੱਖਿਆ ਜਾਵੇ, ਸਾਨੂੰ ਡਰ ਆ। ਇਹ ਆ ਡਰ ਇਹਨਾਂ ਨੂੰ ਕਾਹਦਾ ਬਾਈ? ਡਰ ਬਾਈ ਘਪਲੇ ਕੀਤੇ ਆ, ਕੋਈ ਇਹਨਾਂ ਦੇ ਆਪਾਂ ਪਿੱਛਾ ਨਹੀਂ ਕਰਦੇ, ਕੁਛ ਨਹੀਂ ਕਰਦੇ, ਇਹ ਰਿਕਾਰਡ ਦੇਣ ਸੱਚੇ ਆ।
ਬਾਈ, ਡਰ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਤੁਸੀਂ ਸ਼ਰੇਆਮ ਬੈਠੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਕੋਈ ਤੁਹਾਡੇ ਤੇ ਕਿਸੇ ਤਰ੍ਹਾਂ ਦਾ?
ਹਾਂ, ਡਰ ਬਾਈ ਯਾਰ ਮੇਰੀ ਗੱਲ ਸੁਣ, ਹੱਕ ਤੇ ਸੱਚ ਦੀ ਲੜਾਈ ਹੈ, ਦੁਨੀਆ ਹੀ ਲੜਦੀ ਹੈ ਨਾ। ਜੇ ਇਹਨਾਂ ਨੇ ਇਹਨਾਂ ਨੇ ਬਾਈ ਹੜਤਾਲ ਕੀਤੀ ਨਵੰਬਰ ਦਸੰਬਰ ਦੋ ਹਜ਼ਾਰ ਤੇਈ ਚ, ਜਦੋਂ ਮੈਂ ਇਹਨਾਂ ਤੇ ਆਰਟੀਆਈ ਪਾਈ, ਅਖੇ ਸਾਡੇ ਕੋਲ ਰਿਕਾਰਡ ਤਾਂ ਹੈ ਨਹੀਂ।
ਹੂੰ
ਦੋ ਮਹੀਨੇ ਹੜਤਾਲ ਹੜਤਾਲ ਹੁੰਦੀ ਰਹੀ। ਇਹ ਦੋ ਮਹੀਨਿਆਂ ਦੀ ਮੁੱਖ ਮੰਤਰੀ ਤਨਖਾਹ ਕੱਟੇ ਇਹਨਾਂ ਦੀ ਫੂਡ ਸਪਲਾਈ ਦੀ।
ਹੂੰ
ਆਪਾਂ ਕਹਿੰਦੇ ਵੀ ਪਬਲਿਕ ਦਾ ਕਿੰਨਾ ਨੁਕਸਾਨ ਹੋਇਆ, ਰੇਹੜੀਆਂ ਦਾ ਰੁਜ਼ਗਾਰ ਰੁਕਿਆ, ਸਾਰੇ ਰੁਜ਼ਗਾਰ ਰੁਕੇ ਲੋਕਾਂ ਦੇ। ਇਹ ਮੌਜ ਨਾਲ ਹੜਤਾਲ ਕਰਕੇ ਘਰੇ ਬੈਠੇ ਰਹੇ। ਨਵੰਬਰ ਦਸੰਬਰ ਦੋ ਹਜ਼ਾਰ ਤੇਈ ਦੀ ਆਪਾਂ ਬਈ ਰਿਕਾਰਡ ਕਢਾ ਲਓ, ਮੁੱਖ ਮੰਤਰੀ ਇਹਨੇ ਤਨਖਾਹ ਕੱਟ ਲਏ, ਕੁਛ ਤਾਂ ਉਹ ਗਰੀਬਾਂ ਨੂੰ ਵੰਡਦੇ, ਹੜ੍ਹ ਪੀੜਤ ਹੜ੍ਹ ਹੜ੍ਹ ਪੀੜਤਾਂ ਨੂੰ ਵੰਡਦੇ, ਨਾਲ ਹੀ ਨਾਲ ਫਸਲਾਂ ਮਰ ਗਈਆਂ। ਦੋ ਮਹੀਨੇ ਹੜਤਾਲ ਰਹੀ ਬਾਈ ਜੀ, ਉਹ ਵੀ ਆਰਟੀਆਈ ਨਾਲ ਪੰਜਾਂ ਰੌਲਾ ਪਿਆ, ਫਿਰ ਹੜਤਾਲ ਖੋਲੀ। ਮੈਂ ਕਹਿੰਦਾ ਮੁੱਖ ਮੰਤਰੀ ਬਾਈ ਜੀ ਪਤਾ ਕੀ ਕਰੇ, ਜਿੰਨੇ ਲੇਟ ਆਉਂਦੇ ਉਹਨੀ ਤਨਖਾਹ ਕੱਟ ਲਈ, ਠੀਕ ਹੈ। ਫੂਡ ਸਪਲਾਈ ਜਦੋਂ ਬਾਈ ਇੱਕ ਮੁੱਖ ਮੰਤਰੀ ਦਾ ਨਾਰਾ ਵੀ ਭ੍ਰਿਸ਼ਟ ਰਿਸ਼ਵਤਖੋਰਾਂ ਵਾਲੀ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ।
ਹੂੰ।
ਉਹ ਬਾਈ ਜੀ ਨਾਰਾ ਜੇ ਸਾਬਤ ਕਰਨਾ ਨਾ, ਮੁੱਖ ਮੰਤਰੀ ਕੈਮਰੇ ਲਵਾਵੇ, ਸੀਬੀਆਈ, ਈਡੀ ਲੋਗੋ, ਰਾ, ਇੰਟਰਪੋਲ ਏਜੰਸੀਆਂ ਜਾਂਚ ਕਰਨ ਬਾਈ, A C B, anti corruption bureau, I B, bureau of investigation.
ਹੁਣ ਬਾਈ ਤੁਸੀਂ ਅਹ, ਮੁੱਕ ਦੀ ਗੱਲ ਤੁਹਾਡੀ ਮੰਗ ਕੀ ਹੈ? ਤੁਸੀਂ ਕੀ ਚਾਹੁੰਦੇ ਹੋ? ਕਿਉਂ?
ਸੀਬੀਆਈ ਜਾਂਚ ਹੋਵੇ, ਮੁੱਖ ਮੰਤਰੀ ਮੈਨੂੰ ਖਰਚਾ ਦੇਵੇ ਤੇ ਮੈਂ ਹਾਈ ਕੋਰਟ ਰਿਟ ਪਾਵਾਂ।
ਹਾਂ।
ਸਿੰਗਲ ਬੈਂਚ ਦੇ ਹੁਕਮਾਂ ਤੇ ਸੀਬੀਆਈ ਜਾਂਚ ਲੱਗੇ। ਬਾਈ ਮੈਂ ਗਰੀਬ ਬੰਦਾ, ਦੇਖੋ ਬਾਈ ਇੱਕ ਦੇਖੋ ਮੇਰੇ ਕੋਲ ਨਾ ਇੰਨੇ ਸਰਟੀਫਿਕੇਟ ਆ। ਆਪ ਤਾਂ ਹੁਣ ਆਪਾਂ ਮੈਡਮ ਨੂੰ ਬੇਨਤੀ ਕਰਕੇ ਐਸਐਸਪੀ ਨੂੰ ਵੀ ਜਦੋਂ ਤੁਹਾਡੇ ਮੁਲਾਜ਼ਮ ਚੰਗੇ ਕੰਮ ਕਰਦੇ, ਮੈਡਮ ਸਨਮਾਨਿਤ ਕਰ ਦਿੰਦੀ ਹੈ, ਤੇ ਮੈਨੂੰ ਗਰੀਬ ਨੂੰ ਆਹ ਲੋਗੋ ਆ ਮੇਰੇ ਕੋਲ, ਮੇਰੇ ਕੋਲ ਸਰਟੀਫਿਕੇਟ ਆ ਬਾਈ ਜੀ, ਹੋਰ ਬਹੁਤ ਸਰਟੀਫਿਕੇਟ ਆ ਮੇਰੇ ਕੋਲ।
ਹੂੰ।
ਏਐਮਜੀ ਦੇ ਡਾਇਰੈਕਟਰ ਦਾ ਲੋਗੋ ਆ ਬਾਈ, ਸੈਂਟਰ ਦੇ ਅਧੀਨ ਆ। ਪ੍ਰਧਾਨ ਮੰਤਰੀ ਨੂੰ ਕਹਿਣਾ ਵੀ ਧਿਆਨ ਮਾਰ ਲਾ ਬਾਈ।
ਹਾਂ।
ਇਹ ਬਾਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੇ ਭੇਜ ਦੇ, ਏਐਮਜੀ ਦੇ ਡਾਇਰੈਕਟਰ ਕੋਲੇ ਭੇਜ ਦੇ।
ਹੂੰ।
ਖੂਨ ਦੇ ਕੇ ਜਾਨ ਬਚਾਉਣੇ ਆ ਬਾਈ, ਪਰ ਸੁਣਾਉਣਾ ਨਹੀਂ ਚਾਹੀਦਾ, ਦੁਖੀ ਹੋਏ ਸੁਣਾਉਣੇ ਆ।
ਹਾਂ।
ਸੌ ਸੌ ਰੁਪਏ ਦਾ ਅੰਤਰ ਕੀ ਕਰ ਦੂ, ਕੋਈ ਆਪਾਂ ਨਸ਼ਾ ਨਹੀਂ ਕਰਦੇ ਬਾਈ ਜੀ।
ਹੂੰ। ਹੂੰ।
ਰਿਕਾਰਡ ਕਢਾ ਲਓ, ਇਕੱਤੀ ਸੱਤ ਨੂੰ ਮੈਂ ਖੂਨ ਦੇ ਕੇ ਆਇਆ, ਬੱਚੇ ਦੀ ਲੱਤ ਲਿਆ ਗਈ। ਹੁਣ ਮੈਂ ਛੇ ਗਿਆਰਾਂ ਨੂੰ ਖੂਨ ਦੇ ਕੇ ਆਇਆ, ਮੈਨੂੰ ਫੋਨ ਕਰ ਦਿੰਦੇ ਆ ਮੇਰੇ ਬੱਚਿਆਂ ਦਾ ਆਹ ਲੋਗੋ ਆ, ਇਹ ਇਹ ਮੈਂ ਦਿਖਾ ਦੇਣਾ, ਮੰਨਦੇ ਨਹੀਂ ਬਾਈ।
ਕਿੰਨੇ ਦਿਨ ਬੈਠ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ ਇਸ ਤਰ੍ਹਾਂ?
ਬਾਈ ਮੈਂ ਦੀਵਾਲੀ ਦੂਲੀ ਇੱਥੇ ਦੇਖੀ ਆ ਵੱਡੇ ਬਾਈ।
ਅੱਛਾ, ਇੰਨੇ ਦਿਨ ਹੋ ਗਏ ਬੈਠਿਆਂ ਨੂੰ।
ਹਾਂ ਬਾਈ।
ਤੇ ਇਹ ਕਿੰਨੇ ਦਿਨ ਜਿਹੜਾ ਸੰਘਰਸ਼ ਤੁਹਾਡਾ ਚੱਲਦਾ ਰਹੂਗਾ ਇੱਥੇ ਜਿਹੜਾ?
ਸੰਘਰਸ਼ ਬਈ ਬੈਠੇ ਆ, ਫਿਰ ਜੇ ਮੁੱਖ ਮੰਤਰੀ ਨੇ ਨਾ ਗੱਲ ਸੁਣੀ, ਪਾਪ ਲੈ ਕੇ ਬਈ ਆਪਣਾ।
ਨਹੀਂ, ਫਿਰ ਅਗਲਾ ਕਦਮ ਕੀ ਹੋਊਗਾ ਤੁਹਾਡਾ ਜੇ ਕੋਈ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ?
ਅਗਲਾ ਕਦਮ ਬਾਈ ਗਰੀਬਾਂ ਵਾਲੇ ਵਕੀਲ ਜੇ ਨਹੀਂ ਹੁੰਦੇ ਬਾਈ, ਉਹ ਕਰਕੇ ਹਾਈ ਕੋਰਟ ਰਿਟ ਪਾ ਦਿਆਂਗੇ, ਸੀਬੀਆਈ ਜਾਂਚ ਮੰਗ ਲਾਂਗੇ।
ਹੂੰ।
ਪਰ ਹੱਕ ਬਣਦਾ ਮੁੱਖ ਮੰਤਰੀ ਆਦੇ ਫੰਡ ਤੋਂ ਮੈਨੂੰ ਦੋ ਤਿੰਨ ਲੱਖ ਰੁਪਈਆ ਦੇਵੇ ਔਨ ਰਿਕਾਰਡ ਆ, ਕਿਉਂ ਮੈਨੂੰ ਇਹਨਾਂ ਨੇ ਤੰਗ ਕੀਤਾ, ਉਦੋਂ ਬਾਅਦ ਇਹਨਾਂ ਨੇ ਤਨਖਾਹ ਕੱਟੇ, ਉਹ ਆਪਦੇ ਖਾਤੇ ਜਮ੍ਹਾਂ ਕਰੇ।
ਹੂੰ। ਹੂੰ।
ਜੇ ਬਾਈ ਮੈਂ ਭੀਖ ਥੋੜੀ ਮੰਗਦਾ, ਇਨਸਾਫ ਮੰਗਦਾ। ਦੇਖੋ ਬਾਈ ਜੀ ਲਿਖਿਆ ਆ, ਦੇਖੋ ਸੁਪਰੀਮ ਕੋਰਟ ਦੇ ਇੱਕ ਜੱਜਮੈਂਟ ਆ, Vinod Kumar Pandey and other appellant versus Sheesh Ram Saini, ਆ ਜੀ ਡਾਇਰੀ ਨੰਬਰ ਦਸ ਚਾਰ ਸੌ ਪਚਾਨਵੇਂ ਆਫ ਦੋ ਹਜ਼ਾਰ ਉੱਨੀ, ਨੌ ਨੌ ਦੋ ਹਜ਼ਾਰ ਪੱਚੀ ਦੀ ਜੱਜਮੈਂਟ ਆ, ਡਬਲ ਬੈਂਚ ਦੀ ਜੱਜਮੈਂਟ ਆ ਵੀ ਜਾਂਚ ਉੱਪਰ ਜਾਂਚ, ਆਈਓ ਉੱਪਰ ਜਾਂਚ। ਇੱਥੇ ਬਾਈ ਜੀ ਕਰਵਾਇਆ ਦਾਖਲ ਦਫ਼ਤਰ, ਐਸਐਸਪੀ ਮੈਡਮ ਨੂੰ ਮੈਂ ਸ਼ਿਕਾਇਤਾਂ ਕੀਤੀਆਂ, ਮੈਡਮ ਨੇ ਮੈਂ ਧਿਆਨ ਚ ਲਿਆਉਣਾ ਵੀ ਜਿਹੜੇ ਆਈਓ ਨੇ ਮੇਰੇ ਦਾਖਲ ਦਫ਼ਤਰ ਕੀਤੀਆਂ ਫੂਡ ਸਪਲਾਈ ਨਾਲ ਰਲ ਕੇ, ਉਹਨਾਂ ਦੀ ਜਾਂਚ ਭਾਵੇ। ਮੈਂ ਨਹੀਂ ਕਹਿੰਦਾ ਬਾਈ ਜੀ, ਮਾਣਯੋਗ ਸੁਪਰੀਮ ਕੋਰਟ ਕਹਿੰਦੀ ਆ। ਹੁਣ ਬਾਈ ਜੀ ਗਰੀਬ ਬੰਦਾ ਇੱਕ ਪੈਸੇ ਵਾਲੇ ਦੀ ਸ਼ਿਕਾਇਤ ਹੋ ਗਈ, ਠੀਕ ਆ, ਕੇਰਲਾ 'ਚ ਘਪਲੇ ਨਿਕਲੇ, ਉਹ ਪੈਸੇ ਵਾਲੇ ਦੱਬ ਲਏ, ਫਿਰ ਗਰੀਬਾਂ ਨੂੰ ਸਰਪਾਸ ਦੇ ਦੇਣ। ਇੱਕ ਬਾਈ ਜ਼ਿੰਮੇਵਾਰ ਅਫਸਰ ਆ, ਬਾਬੇ ਨਾਨਕ ਨੇ ਸ਼ੀਟਾਂ ਦਿੱਤੀਆਂ, ਮੈਂ ਨਾ ਬਹਿ ਗਿਆ ਵੀ ਇਹ ਸ਼ੀਟਾਂ ਤੇ ਬੰਦਾ ਆਸ ਤੇ ਉਮੀਦ ਲੈ ਕੇ ਜਾਂਦਾ ਵੀਰੇ, ਐਡੇ ਉੱਚੀ ਅਦਾਲਤ 'ਚ ਨਿਆਂ ਹੈਗਾ। ਹੁਣ ਦੇਖੋ ਘਪਲੇ ਨਿਕਲਦੇ ਆ, ਠੀਕ ਆ, ਸੀਬੀਆਈ ਹੱਥ ਪਾਉਂਦੀ ਆ ਤੇ ਬਾਈ ਇਹਨਾਂ ਦੀ ਬਦਨਾਮੀ ਨਹੀਂ। ਇੱਕ ਸੈਂਟਰ ਦੀ ਏਜੰਸੀ ਪ੍ਰਧਾਨ ਮੰਤਰੀ ਨਿਗਰਾਨੀ ਹੇਠ ਅਮਿਤ ਸ਼ਾਹ ਦੇ ਅਧੀਨ ਕੰਮ ਕਰਦੀ ਸੀਬੀਆਈ ਹੱਥ ਪਾਉਂਦੀ ਆ। ਸੀਬੀਆਈ ਬਈ ਛੇਤੀ ਦੇ ਕੇਸ ਹੀ ਨਹੀਂ ਹਰਦੀ, ਇਹਨਾਂ ਦੀ ਸੀਬੀਆਈ ਜਾਂਚ ਲਵਾ ਦੇ।
ਹੂੰ।
ਪੰਜਾਹ ਹਜ਼ਾਰ ਕਰੋੜ ਦਾ ਇੱਥੇ ਘਪਲਾ ਹੋਊ ਬਾਈ ਜੀ। ਤੇਈ ਜ਼ਿਲ੍ਹੇ ਆ, ਸਾਢੇ ਗਿਆਰਾਂ ਲੱਖ ਹਜ਼ਾਰ ਕਰੋੜ ਉੱਨੀ ਸੌ ਨੱਬੇ ਨੂੰ ਚੱਕ ਲਏ।
ਤੁਹਾਡਾ ਜਿਹੜਾ ਮੇਨ ਤੁਸੀਂ ਦੋਸ਼ੀ ਮੰਨਦੇ ਹੋ, ਫੂਡ ਸਪਲਾਈ ਮਹਿਕਮੇ ਨੂੰ ਮੰਨਦੇ ਹੋ?
ਫੂਡ ਸਪਲਾਈ ਨਾ ਬਾਈ ਹੋਰ ਵੀ ਦੋ ਤਿੰਨ ਮਹਿਕਮੇ ਟੱਚ ਹੁੰਦੇ ਆ, ਜਿਵੇਂ ਪਨ ਗ੍ਰੇਡ, ਪਨਸਪ, ਮੰਡੀ ਬੋਰਡ, ਚਾਰ ਪੰਜ ਮਹਿਕਮੇ ਆ ਇਹ ਬਾਈ ਜੀ।
ਹਾਂ ਹਾਂ
ਇਹਨਾਂ ਕੋਲੇ ਕਈ ਮਹਿਕਮੇ ਨਾ ਉਹੀ ਬਦਨਾਮ ਹੋ ਜਾਂਦੇ ਆ। ਕਈ ਆਪਾਂ ਹੀ ਕਰਦਾ ਵੀਹ ਹਜ਼ਾਰ ਲੈ ਲਿਆ ਫਲਾਨਾ, ਕਿਸੇ ਨੇ ਰਿਸ਼ਵਤ ਲੈ ਲਈ। ਵੀਹ ਹਜ਼ਾਰ ਨਹੀਂ ਬਾਈ ਜੀ, ਪਬਲਿਕ ਨੂੰ ਇਹ ਬੇਨਤੀ ਕਰਦਾ ਵੀ ਮੇਰੇ ਨਾਲ ਜੁੜੋ, ਆਪਾਂ ਫੂਡ ਸਪਲਾਈ ਦੀ ਸੀਬੀਆਈ ਜਾਂਚ ਮੰਗੀਏ। ਜਦੋਂ ਸੀਬੀਆਈ ਜਾਂਚ ਲੱਗ ਗਈ, ਆਪਾਂ ਉਹਦੇ ਘਰੇ ਬਹਿ ਜਾਂਗੇ। ਸੀਬੀਆਈ ਏਜੰਸੀ ਬਾਈ ਨੜਿਨਵੇਂ ਪਰਸੈਂਟ ਬੰਦੇ ਨੂੰ ਨਿਕਲ ਨਹੀਂ ਦਿੰਦੀ।
ਹੂੰ
ਜੇ ਬਾਈ ਜੀ ਮੰਨ ਲਓ ਕੇਸ ਹਾਰ ਗਈ ਸੀਬੀਆਈ, ਅਪੀਲ ਪਾਉਂਦੀ ਹੈ। ਜੇ ਹਾਈ ਕੋਰਟ ਹਾਰ ਗਈ, ਸੁਪਰੀਮ ਕੋਰਟ ਪਾਉਂਦੀ ਹੈ। ਸੁਪਰੀਮ ਕੋਰਟ ਹਾਰ ਗਈ, ਐਸਪੀਐਲ ਪਾਉਂਦੀ ਹੈ। ਸੀਬੀਆਈ ਬਾਈ ਜੀ ਬੰਦੇ ਦਾ ਖੜੇ ਨਹੀਂ ਛੱਡਦੀ, ਜਾਨ ਦੇ ਦੂਗੀ ਪਰ ਸੀਬੀਆਈ ਖੜਾ ਨਹੀਂ ਛੱਡਦੀ। ਕਿੱਡੇ ਕਿੱਡੇ ਘਪਲਿਆਂ ਦੀ ਸੀਬੀਆਈ ਜਾਂਚ ਤੇ ਈਡੀ ਕਿਉਂ ਮੰਗਦਾ ਅਗਲਾ? ਹੋਰ ਦੇਖੋ ਬਾਈ ਜੀ, ਆਪਾਂ ਨਵੀਂ ਸੁਣਾਉਂਦੇ ਆ ਗੱਲ ਵੀ ਆਹ ਦੇਖੋ ਅੱਧੇ ਮਿੰਟ ਚ ਬਾਈ ਜੀ।
ਥੋੜਾ ਸ਼ਾਰਟ 'ਚ।
ਆਹ ਨਾ ਬਾਈ ਸਤਾਰਾਂ ਸੀ ਦੋ ਹਜ਼ਾਰ ਪੱਚੀ ਨੂੰ ਇੱਕ ਲੜਕੀ ਸੀ ਕਾਜਨ ਨਾਮ ਦੀ, ਉਹਦੀ ਮੈਂ ਮਦਦ ਕੀਤੀ।
ਹੂੰ
ਉਲਟਾ ਇਹਨਾਂ ਦਾ ਗਗਨ ਸ਼ਰਮਾ ਐਫਐਸਓ ਸਾਢੇ ਚਾਰ ਵਜੇ ਸਾਡੀ ਬੇਇੱਜ਼ਤੀ ਕਰਕੇ ਗਿਆ। ਉਹਦੀ ਵੀਡੀਓ ਹੈ ਮੇਰੇ ਕੋਲ ਸਾਰੀ, ਉਹ ਤੇ ਕਾਰਵਾਈ ਨਹੀਂ ਕਰਦੇ। ਡਾਕਟਰ ਅਰਵਿੰਦਰ ਕੌਰ ਆ, ਉਹਦੀਆਂ ਸ਼ਿਕਾਇਤਾਂ ਪਈਆਂ। ਡਾਕਟਰ ਰੂਪਰੀਤ ਕੌਰ ਆ, ਉਹਦੀਆਂ ਸ਼ਿਕਾਇਤਾਂ ਪਈਆਂ। ਤੇ ਇੱਥੇ ਹੋਰ ਮੁਲਾਜ਼ਮਾਂ ਨੇ, ਸੋਲਾਂ ਫੀਮੇਲ ਆ ਬਈ ਯਾਰ, ਸ਼ਿਕਾਇਤ ਨੂੰ ਇਹ ਉੱਠਣ ਨਹੀਂ ਦਿੰਦੇ, ਪੈਸੇ ਦੇ ਕੇ ਉਹ ਦੱਬ ਦਿੰਦੇ ਆ। ਹੁਣ ਆਹ ਸ਼ਿਕਾਇਤ ਆ, ਇਹਦੇ ਤੇ ਬਈ ਗੁੱਟੀਆਂ ਧਰਤੀਆਂ, ਇਹ ਉੱਠੂ ਕਿਵੇਂ ਸ਼ਿਕਾਇਤ?
ਨਹੀਂ ਉੱਠਦੀ।
ਇਹ ਠਾਊ ਬਈ ਸੀਬੀਆਈ ਤੇ ਈਡੀ। ਤੇ ਜਦੋਂ ਸੀਬੀਆਈ ਜਾਂਚ ਲੱਗ ਗਈ, ਮੇਰੀ ਵੀ ਪ੍ਰਾਪਰਟੀ ਦੀ ਜਾਂਚ ਕਰਦੇ ਸੀਬੀਆਈ। ਮੈਂ ਨਹੀਂ ਕਹਿੰਦਾ ਸੀਬੀਆਈ ਨਾ ਕਰੇ, ਕੀ ਪਤਾ ਮੇਰੇ ਕੋਲ ਸੌ ਪੰਜਾਹ ਕਰੋੜ ਰੁਪਈਏ ਥੇ ਸੀਬੀਆਈ ਨੂੰ।
ਹੂੰ
ਜੇ ਕੀ ਸੀ ਲੋਕਾਂ ਦਾ ਭਲਾ ਤਾਂ ਮੇਰੇ ਕੋਲੇ, ਮੇਰਾ ਮੇਰਾ ਪ੍ਰਾਪਰਟੀ ਜਿਹੜੀ ਜਿੰਨੀ ਵਾਧਾ ਮੇਰੇ ਕੋਲੇ, ਉਹ ਚੱਕ ਕੇ ਲੋਕਾਂ 'ਚ ਵੰਡਦੇ, ਇਹਨਾਂ ਦੀ ਵੰਡਦੇ। ਆਪਾਂ ਤਾਂ ਬਾਈ ਜੇ ਕਹਿਣਾ ਜੇ ਸੱਚੇ ਰਿਕਾਰਡ ਦੇਣ ਯਾਰ ਬਾਈ ਜੀ, ਗੱਲ ਇੱਕ ਪੰਜਾਬੀ 'ਚ ਠੀਕ ਆ। ਇੱਥੇ ਬੈਠੇ ਆ, ਕੋਈ ਅਫਸਰ ਨਹੀਂ ਮੇਰੇ ਕੋਲੇ ਆਇਆ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ। ਹਰ ਇੱਕ ਨੂੰ ਆਪੋ ਆਪਦੇ ਬੱਚਿਆਂ ਦਾ ਯਾਰ ਬਾਈ ਜੀ, ਚੰਗਾ ਖਾਣਾ, ਚੰਗਾ ਪੀਣਾ, ਮੰਦਾ ਬੋਲਣਾ।
ਅੱਛਾ।
ਚੱਲ ਮੰਨ ਲਓ ਮੈਂ ਮਾਣਯੋਗ ਐਸਐਸਪੀ ਆ ਮਹਿਲਾ, ਉਹ ਮੇਰੇ ਕੋਲੇ ਆਵੇ, ਚਾਰ ਗਨਮੈਨ ਲੈ ਕੇ ਤੇ ਖੜ ਜੇ, ਮੇਰੀ ਆਤਮਾ ਨੂੰ ਸੰਤੁਸ਼ਟੀ ਤਾਂ ਮਿਲ ਜੇ ਯਾਰ ਬਾਈ।
ਹੂੰ ਅੱਛਾ, ਕੋਈ ਨਹੀਂ ਆਇਆ ਤੁਹਾਡੇ ਕੋਲ ਹਜੇ ਤੱਕ?
ਬਾਈ ਜੀ ਜਮਾ ਕਿਸੇ ਨੇ ਬਾਤ ਨਹੀਂ ਪੁੱਛੀ। ਆਪਾਂ ਝੂਠ ਤਾਂ ਮਾਰਦੇ ਨਹੀਂ, ਨਾ ਕੋਈ ਡੀਸੀ, ਨਾ ਐਸਡੀਐਮ, ਨਾ ਤਹਿਸੀਲਦਾਰ, ਨਾ ਐਸਐਸਪੀ, ਨਾ ਐਸਪੀ, ਨਾ ਡੀਐਸਪੀ, ਨਾ ਆਈਜੀ।
ਕੋਈ ਨਹੀਂ ਆਇਆ।
ਹੋਰ ਦੇਖੋ ਹੈਰਾਨੀ ਦੀ ਗੱਲ ਇਹ ਆ, ਇਕੱਤੀ ਦਸ ਦੋ ਹਜ਼ਾਰ ਪੱਚੀ ਨੂੰ ਮੇਰਾ ਰਿਕਾਰਡ ਚੋਰੀ ਹੋ ਗਿਆ ਢਾਈ ਵਜੇ, ਇੱਕ ਨੰਬਰ ਗੇਟ ਤੇ ਪਰੇ ਬੈਠਾ। ਹਜੇ ਤੱਕ ਬਾਈ ਜੀ ਐਫ ਆਈ ਆਰ ਨਹੀਂ ਕੱਟੀ, ਉਹ ਵੀ ਡੀ ਡੀ ਆਰ ਕੱਟੀ ਪੱਚੀ ਤੀਹ ਗੇੜੇ ਲਵਾ ਕੇ ਮੇਰੇ, ਡੀ ਡੀ ਆਰ ਕੱਟੀ ਪੱਚੀ ਤੀਹ ਗੇੜੇ ਲਵਾ ਕੇ, ਪੱਚੀ ਤੀਹ ਸੱਤ ਸੌ ਦੇ ਇੱਕੀ ਹਜ਼ਾਰ ਉਹ ਨੁਕਸਾਨ ਹੋ ਗਿਆ। ਆ ਬਾਈ ਜੀ ਲੋਗੋ ਆ, ਆ ਸਰਟੀਫਿਕੇਟ ਦੇਖ ਲਓ, ਮੇਰੇ ਕੋਲ ਸਾਰੇ ਸਰਟੀਫਿਕੇਟ ਆ, ਦੇਖ ਲਓ, ਆਹ ਨਵੀਂ ਦੇਖ ਲਓ ਬਾਈ ਜੀ ਗੱਲ। ਇਹਨਾਂ ਖਿਲਾਫ ਸ਼ਿਕਾਇਤ ਪਈ ਆ ਵੱਡੇ ਭਾਈ, ਬੜੇ ਵੱਡੇ ਪੱਧਰ ਦੀ ਜਾਂਚ ਆਈ ਆ। ਨਵੀਂ ਸੁਣੋ ਤੁਸੀਂ, ਲੈ ਇਹਨਾਂ ਨੇ ਕੀ ਆ ਵੀ ਹਾਂਜੀ ਪੱਤਰ ਦੇਤਾ, ਆ ਸ਼ਿਕਾਇਤ ਪਈ ਆ। ਇਹ ਬਾਈ ਸੁਪਰੀਮ ਕੋਰਟ ਦੇ ਹਿਸਾਬ ਨਾਲ ਦੋਨੇ ਤਰ੍ਹਾਂ ਨੂੰ ਬੁਲਾਉਣਾ ਚਾਹੀਦਾ, ਜਿਹਦੇ ਖਿਲਾਫ ਆ ਜਿਹੜਾ ਮਦਈ ਆ। ਉਦੋਂ ਬਾਅਦ ਬਿਆਨ ਕਲਮ ਬੰਦ ਕਰਕੇ ਆਈਓ ਬੈਠੇ। ਆ ਦੇਖੋ, ਬਰਖਲਾਫ ਕੀਤੇ ਜਾਂਦੇ ਕਾਰਵਾਈ ਸੋਲਾਂ ਫੀਮੇਲ ਆ।
ਤੇ ਡਾਇਰੀ ਡੀਸੀ ਦਫ਼ਤਰ ਦਾ ਡਾਇਰੀ ਨੰਬਰ ਇਕੱਤੀ ਉਨਤਾਲੀ ਸੱਤ ਸੌ ਤੀਹ ਬਾਰਾਂ ਤਿੰਨ ਪੱਚੀ। ਝੂਠੇ ਇਲਜ਼ਾਮ ਸੋਲਾਂ ਦਾਖਲ ਦਫ਼ਤਰ ਹੋ ਗਿਆ। ਹੁਣ ਬਾਈ ਦਾਖਲ ਦਾ ਵਿਭਾਗੀ ਕਾਰਵਾਈ ਕਰੋ, ਉਸ ਤੋਂ ਬਾਅਦ ਐਫ ਆਈ ਆਰ ਮੈਡਮ ਕਟੇ, ਐਸਐਸਪੀ ਤੁਰੰਤ ਇਹਨਾਂ ਨੂੰ ਗ੍ਰਿਫਤਾਰ ਕਰੇ। ਉਸ ਤੋਂ ਬਾਅਦ ਗ੍ਰਿਫਤਾਰ ਕਰਕੇ ਨਾ ਰਿਮਾਂਡ ਲਵੇ, ਰਿਮਾਂਡ ਲੈ ਕੇ ਕਿਹੜੇ ਕਿਹੜੇ ਸਾਜ਼ਿਸ਼ ਕਰਤਾ, ਮਹਿਲਾ ਫੀਮੇਲ ਭੇਜ ਕੇ ਤੁਰੰਤ ਕਸਟਡੀ 'ਚ ਲਵੇ। Lalita Kumari state of U P, ਦੋ ਹਜ਼ਾਰ ਚੌਦਾਂ ਦੀ ਜੱਜਮੈਂਟ ਆ। ਬਾਈ ਜੀ ਗੰਭੀਰ ਅਪਰਾਧ ਆ, ਬੰਦੇ ਦੀ ਬਦਨਾਮੀ ਕਰਦੇ ਆ, ਬਦਨਾਮੀ ਵੀ ਐਡੀ ਕਰਦੇ ਆ, ਬੰਦਾ ਸਮਾਜ 'ਚ ਨਾ ਹੋਵੇ, ਐਡੇ ਮਾੜੇ ਐਲੀਗੇਸ਼ਨ ਲਾਉਂਦੇ ਆ, ਆਪਾਂ ਬਿਆਨ ਨਹੀਂ ਕਰ ਸਕਦੇ। ਹੁਣ ਮੈਡਮ ਨੂੰ ਬੇਨਤੀ ਕੀਤੀ, ਐਸਐਸਪੀ ਮੈਡਮ ਆ ਦੋ ਕਰਮਾਂ ਦੇ ਬੈਠੀ ਆ, ਮੈਥੋਂ ਦਰਖਾਸਤ ਫੜੇ, ਸੂ ਮੋਟੋ ਲਵੇ, ਦਾਖਲ ਦਫ਼ਤਰ ਹੋ ਗਈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਮੈਂ ਪੁੱਛੇ ਕਿਹੜੇ ਲੋਕਾਂ ਨਾਲ ਹੱਥ ਆ ਦੋਸ਼ ਲਾਉਣ ਤੇ ਆਏ ਨੇ ਬਈ। ਸੋਲਾਂ ਫੀਮੇਲ ਨੂੰ ਵੀ ਦੋਸ਼ ਲਾਤੇ, ਇਹਨਾਂ ਦੇ ਪਿੱਛੇ ਹੱਥਾ ਵੀ ਆ, ਹੋ ਸਕਦਾ ਹੈੱਡਕੁਆਟਰ ਤੇ ਹੱਥਾ ਹੋਵੇ। ਉੱਥੇ ਬਾਈ ਜੀ ਮੇਰੇ ਪੰਦਰਾਂ ਅਠਾਰਾਂ ਗੇੜੇ ਲਵਾਤੇ ਇਹਨਾਂ ਨੇ। ਅੰਜੂਮਨ ਭਾਸਕਰ, ਜੇ ਮੈਂ ਝੂਠ ਬੋਲਦਾ ਉੱਥੇ ਰਜਿਸਟਰ ਪਿਆ ਬਾਈ ਗੇਟ ਤੇ, ਉਨਤਾਲੀ ਸੀ ਨਾਜ ਭਵਨਾ ਉਨਤਾਲੀ ਸੈਕਟਰ, ਉੱਥੇ ਗੇਟ ਤੇ ਰਜਿਸਟਰ ਕਰਾ ਲਓ। ਚੌਵੀ ਪੱਚੀ ਆਰਟੀਆਈ ਜਾਂ ਅਪੀਲਾਂ ਸ਼ਿਕਾਇਤਾਂ ਪਈਆਂ, ਚੱਕਦੇ ਨਹੀਂ ਬਾਈ। ਨਾ ਤਾਂ ਸੁਪਰੀਮ ਕੋਰਟ ਨੂੰ ਮੰਨਦੇ ਆ, ਨਾ ਬਾਈ ਝਾਰਖੰਡ ਹਾਈ ਨੂੰ, ਨਾ ਆਰਟੀਆਈ ਦੇ ਇੱਕ ਜੱਜਮੈਂਟ ਆ Zee Telefilm Limited versus Union of India ਦੋ ਹਜ਼ਾਰ ਪੰਜ ਦੀ, ਵੀ ਜੇ ਇਕੱਤੀਵਾਂ ਦਿਨ ਹੋ ਗਿਆ ਆਰਟੀਆਈ ਤੇ ਐਫ ਆਈ ਆਰ ਬਣਦੀ ਆ।
ਹਾਂ
ਇੱਕ ਸੌ ਛਿਆਹਠ ਏ ਚਾਰ ਸੌ ਨੌ ਚਾਰ ਸੌ ਵੀਹ ਇੱਕ ਸੌ ਅਠਾਸੀ ਪੀਆਈਓ ਤੇ ਐਡੀਸ਼ਨਲ ਡਾਇਰੈਕਟਰ ਅੰਜੂਮਨ ਭਾਸਕਰ, ਫਿਰ ਫੋਨ ਨਹੀਂ ਚੱਕਦੇ। ਨਵੀਂ ਸੁਣ ਲਓ ਬਾਈ ਜੀ, ਫੋਨ ਨਹੀਂ ਚੱਕਦੇ। ਇੱਕ ਮੁੱਖ ਮੰਤਰੀ ਨੇ ਲੈਟਰ ਪਾਤਾ, ਚਲ ਆਪਾਂ ਮੁੱਖ ਮੰਤਰੀ ਨੂੰ ਇਹ ਨਹੀਂ ਕਹਿੰਦੇ ਵੀ ਮੁੱਖ ਮੰਤਰੀ ਆਪਦੇ ਪ੍ਰਮੁੱਖ ਸਕੱਤਰ ਤੋਂ ਪੁੱਛੇ ਵੀ ਰਾਤ ਨੂੰ ਵੀ ਫੋਨ ਚੱਕੋ।
ਹੂੰ
ਇਹ ਜਹਾਜ਼ ਲਾ ਦੇ ਮੋਡੀਫਾਈ ਲਿਖਿਆ ਉਹਦੇ ਚ ਵੀ ਜਹਾਜ਼ ਲਾ ਕੇ ਆਪ ਤਾਂ ਸ਼ੌਪਿੰਗ ਕਰਦੇ ਫਿਰਦੇ, ਗਰੀਬ ਲੋਕ ਧੱਕੇ ਖਾਂਦੇ ਫਿਰਦੇ। ਰਾਤ ਨੂੰ ਵੀ ਫੋਨ ਚੱਕੋ, ਬਾਰਾਂ ਵਜੇ ਲਿਖਿਆ।
ਹੂੰ
ਮੈਂ ਡੀਜੀਪੀ ਸਰ ਨੂੰ ਲਾਇਆ, ਉਹਨਾਂ ਨੇ ਸੱਤ ਵਜੇ ਫੋਨ ਚੱਕ ਲਿਆ, ਕੇਪੀ ਸੁਨੇਹਾ ਨੇ। ਉਹ ਜਦੋਂ ਐਡੇ ਵੱਡੇ ਅਫਸਰ ਨੇ ਸੱਤ ਵਜੇ ਚੱਕ ਲਿਆ ਤੇ ਇਹ ਉਹਨਾਂ ਤੋਂ ਵੱਡੇ ਆ ਬਾਈ, ਫੂਡ ਸਪਲਾਈ ਵੱਡੀ ਆ, ਉਹ ਵਿਜੀਲੈਂਸ ਦੇ ਚੀਫ ਉਹਨਾਂ ਨੇ ਫੋਨ ਚੱਕ ਲਿਆ ਤੇ ਇਹ ਲੋਕ ਫੋਨ ਨਹੀਂ ਚੱਕਦੇ। ਤੁਸੀਂ ਐਂ ਦੱਸੋ, ਇੰਸਪੈਕਟਰ ਐਂਕਾ ਫੂਡ ਸਪਲਾਈ ਦਾ, ਇਹਦਾ ਫੋਨ ਨਹੀਂ ਚੱਕਦੇ, ਡੀਜੀਪੀ ਸਰ ਨੇ ਫੋਨ ਚੱਕ ਲਿਆ। ਬਾਈ ਉਹਨਾਂ ਨੂੰ ਪਤਾ ਪੰਜਾਬ ਦੀ ਜ਼ਿੰਮੇਵਾਰੀ ਹੈ ਮੇਰੇ ਕੋਲੇ। ਬਾਈ ਜੀ ਪੰਜਾਬ ਦੀ ਚਾਬੀ ਅੱਜ ਕੱਲ੍ਹ ਚੰਡੀਗੜ੍ਹ ਦੇ ਹੈੱਡ ਅਫਸਰ ਅਫਸਰਾਂ ਦੇ ਹੱਥਾਂ, ਬਾਰਾਂ ਹਜ਼ਾਰ ਨੌ ਸੌ ਅਠਾਹਠ ਪਿੰਡ ਆ। ਆਸ ਤੇ ਉਮੀਦ ਲੈ ਕੇ ਪੁਲਿਸ ਕੋਲੇ ਜਾਂਦਾ ਬੰਦਾ, ਆਸ ਤੇ ਉਮੀਦ ਲੈ ਕੇ ਫੌਜ ਕੋਲੇ ਜਾਂਦਾ। ਫੌਜ ਤੇ ਪੁਲਿਸ ਦੇ ਸਿਰ ਤੇ ਗਰੀਬ ਲੋਕ ਰੋਟੀ ਖਾ ਸਕਦੇ ਆ। ਹੁਣ ਬਾਈ ਪੁਲਿਸ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਗ੍ਰਿਫਤਾਰ ਕਰੋ ਬਾਈ।
ਅ, ਬਾਈ ਕੀ ਨਾਮ ਦੱਸਿਆ ਜੀ ਤੁਹਾਡਾ?
ਗੁਰਜੰਟ ਸਿੰਘ ਨਾਂ, ਚੱਠੇ ਵਾਲਾ ਪਿੰਡ ਆ ਬਾਈ। ਇੱਥੇ
ਅ, ਇਹ ਹੈ ਜੀ ਬਾਈ ਗੁਰਜੰਟ ਸਿੰਘ ਚੱਠੇ ਵਾਲੇ ਪਿੰਡ ਤੋਂ ਤੇ ਅ, ਇਹਨਾਂ ਨੇ ਆਪਣਾ ਨੰਬਰ ਵੀ ਹੈ ਜਿਹੜਾ ਦੱਸਤਾ ਹੈ ਤੇ ਇਹ ਇਨਸਾਫ ਲਈ ਇੱਥੇ ਠੰਡ ਦੇ ਵਿੱਚ ਬੈਠੇ ਹੈ ਤੇ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ ਅਤੇ ਜਿਹੜੇ ਸੰਬੰਧਿਤ ਅਧਿਕਾਰੀ ਹੈ ਉਹ ਇਹਨਾਂ ਦੀ ਜਿਹੜੀ ਸੁਣਵਾਈ ਹੈ ਕਰ ਸਕਣ।
ਪਚਾਨਵੇਂ ਇੱਕ ਸੌ ਸਤੱਤਰ ਤੇਰਾਂ ਜ਼ੀਰੋ ਬਹੱਤਰ ਆ ਦੇਖੋ। ਤੇ ਫੂਡ ਸਪਲਾਈ ਦਾ ਘਪਲਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ।